ਇਹ ਸਾਡਾ ਸਿੰਘ ਰਿਕਸ਼ਾ ਚਲਾਉਂਦਾ ਈ ਰਿਕਸ਼ਾ ਇਹਦੇ ਈ ਰਿਕਸ਼ੇ ਦੇ ਇੱਕ ਬੇਟੀ ਬੱਚੀ ਇੱਕ ਬੈਠੀ ਜਿਹੜੀ ਰੋ ਰਹੀ ਸੀ ਜਦੋਂ ਇਹਨੇ ਪੁੱਛਿਆ ਤਾਂ ਕਾਹ ਤੋਂ ਰੋਨੀ ਆ ਉਹ ਕਹਿੰਦੀ ਮੇਰੇ ਨਾਲ ਬਲਾਤਕਾਰ ਹੋਇਆ ਰੇਪ ਹੋਇਆ ਹੋਟਲ ਦੇ ਵਿੱਚ ਸ਼ਾਸਨ ਦਾ ਪਹਿਲਾ ਰਵਈਆ ਜਿਹੜਾ ਬੜਾ ਢਿੱਲਾ ਸੀਗਾ ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਾਂ ਬਹੁਤ ਢਿੱਲਾ ਸੀਗਾ ਉਸ ਇੰਚਾਰਜ ਦਾ ਰਵਈਆ ਜਿਹੜਾ ਇੱਥੇ ਮੌਕੇ ਤੇ ਹਾਜ਼ਰ ਸੀਗਾ ਮੈਂ ਨਾਮ ਨਹੀਂ ਪਤਾ ਰਾਂ ਮੈਨੂੰ ਉਹਨਾਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਟਾਲ ਦਿੱਤਾ ਜਾਵੇ ਪਰ ਪਰ ਉਹਦਾ ਇਹ ਕਹਿਣਾ ਵੀ ਜਿਸ ਮੁੰਡੇ ਨਾਲ ਉਹ ਆਈ ਲਵ ਨਾਮ ਦੇ ਮੁੰਡੇ ਨਾਲ ਉਹਨੇ ਮੇਰੇ ਨਾਲ ਕੋਈ ਰੇਪ ਨਹੀਂ ਕੀਤਾ ਪਰ ਉਹਨੇ ਪੰਜ ਬੰਦੇ ਮੇਰੇ ਰੂਮ ਦੇ ਵਿੱਚ ਵਾਰ ਦਿੱਤੇ ਜਿਨ੍ਹਾਂ ਪੰਜਾਂ ਦੇ ਵਿੱਚੋਂ ਦੋ ਮੁੰਡੇ ਨੂੰ ਉਹ ਜਾਣਦੀ ਹੈ ਜੋ ਕਿ ਉਸੇ ਇਲਾਕੇ ਦੇ ਨੇ ਜਿਸ ਇਲਾਕੇ 'ਚ ਉਹ ਰਹਿੰਦੀ ਨਸ਼ਹਰਾ ਸਰਹਾਲੀ ਵਾਲੇ ਬਣਿਓ ਰਹਿੰਦੀ ਹੈ ਕੁੜੀ ਨਸ਼ਹਰੇ ਦੀ ਹੈ ਸਾਇਦ ਤੇ ਉਹਨਾਂ ਪੰਜਾਂ ਨੇ ਬਾਰੀ-ਬਾਰੀ ਉਸ ਬੱਚੀ ਨਾਲ ਉਹਦੇ ਮੁਤਾਬਕ ਰੇਪ ਕੀਤਾ ਸਰ ਵੀ ਦੇ ਨਾਲ ਆਈ ਸੀ ਉਹਨਾਂ ਨੇ ਕਿ ਦਰਬਾਰ ਸਾਹਿਬ ਮੱਥਾ ਟੇਕਿਆ ਸੀ ਦਰਬਾਰ ਸਾਹਿਬ ਮੱਥਾ ਟੇਕਿਆ ਉਹ ਤੋਂ ਬਾਅਦ ਕਿ ਉਹ ਮੱਥਾ ਟੇਕ ਕੇ ਕਹਿੰਦੀ ਤੁਸੀਂ ਪਾਣੀ ਪੀ ਤੇ ਮੈਂ ਆਉਣਾ ਉਹ ਪਤਾ ਨਹੀਂ ਕਿੱਥੇ ਚਲ ਗਏ ਮੈਂ ਪਾਣੀ ਪੀਂਦਾ ਪੀ ਕੀ ਮੈਂ ਫੋਨ ਲਾਇਆ ਫੋਨ ਬੰਦ ਹੁੰਦਾ ਗਿਆ ਸੀ ਫਿਰ ਮੈਂ ਕਿਹਾ ਕਿ ਮੈਂ ਆਪਣੇ ਘਰੇ ਚਲ ਜਾਂਦੀ ਆ ਫਿਰ ਉਥੇ ਨਾ ਕਿ ਮੁੰਡਾ ਸੀ ਉਹਨੇ ਮੇਰੀ ਵਾਹ ਫੜੀ ਤੇ ਫਿਰ ਕਿ ਹੋਟਲ ਚ ਲੈ ਗਏ ਕਿ ਉਹਨਾਂ ਨੇ ਕੁਝ ਵੀ ਕੀਤਾ ਤੇ ਜਿਹੜੇ ਬਾਕੀ ਹੁੰਦੇ ਸਾਰਿਆਂ ਨੂੰ ਬੁਲਾ ਕੇ ਫਿਰ ਉਹਨਾਂ ਨੇ ਰੈਵਿ ਚਲੇ ਕਿ 7 ਵਜੇ ਦੀ ਤੇ ਕਿ ਦੋਇਤਾ ਕੋਲ ਨੰਦਰ ਰੱਖਿਆ ਰੂਮ ਚ ਕਿੰਨੇ ਮੁੰਡੇ ਕਿੰਨੇ ਮੁੰਡੇ ਤਿੰਨ ਹੋਟਲ ਦੇ ਸੀ ਤੇ ਦੋਨੇ ਸ਼ਹਿਰੀ ਦੇ ਸੀ ਕਿ ਉਹ ਮੇਰਾ ਭਰਾ ਸੀ ਭਰਾ ਦੇ ਨਾਲ ਆਇਆ ਸੀ ਤੇ ਭਰਾ ਮਰਦ ਚਾਹੀ ਸੀ ਉਹ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੀ ਫਤਿਹ ਬੇਨਤੀ ਇਸ ਤਰ੍ਹਾਂ ਆ ਕੇ ਸਾਡਾ ਸਿੰਘ ਅਸਤਾਨ ਸਿੰਘ ਬਾਗੀ ਮੈਨੂੰ ਸਲਾਮ ਸਿੰਘ ਬਾਗੀ ਦਾ ਫੋਨ ਆਇਆ ਵੀ ਇਹ ਸਾਡਾ ਸਿੰਘ ਰਿਕਸ਼ਾ ਚਲਾਉਂਦਾ ਈ ਰਿਕਸ਼ਾ ਇਹਨੇ ਈ ਰਿਕਸ਼ੇ ਦੇ ਇੱਕ ਬੇਟੀ ਬੱਚੀ ਇੱਕ ਬੈਠੀ ਜਿਹੜੀ ਰੋ ਰਹੀ ਸੀ ਜਦੋਂ ਇਹਨੇ ਪੁੱਛਿਆ ਤਾਂ ਕਾਹ ਤੋਂ ਰੋਨੀ ਆ ਉਹ ਕਹਿੰਦੀ ਮੇਰੇ ਨਾਲ ਬਲਾਤਕਾਰ ਹੋਇਆ ਰੇਪ ਹੋਇਆ ਹੋਟਲ ਦੇ ਵਿੱਚ ਜਦੋਂ ਸੁਰਨਾਮ ਸਿੰਘ ਉਹਨਾਂ ਨੇ ਮੇਰੇ ਨਾਲ ਬਚਨ ਕੀਤਾ ਕਿ ਬੇਟੀ ਨੂੰ ਮੇਲੇ ਇਹਨਾਂ ਨੇ ਜਾਂਚ ਪੜਤਾਲ ਕੀਤੀ ਇੱਥੇ ਪੁਲਿਸ ਸਟੇਸ਼ਨ ਪਹੁੰਚੇ ਪੁਲਿਸ ਸਟੇਸ਼ਨ ਪੈਨ ਆਪੇ ਜਦ ਤੁਸੀਂ ਗਿਆ ਗਏ ਕਾਰਵਾਈ ਕਰਾਓ ਮੈਂ ਆਉਣਾ ਸ਼ਾਸਨ ਦਾ ਪਹਿਲਾ ਰਵਈਆ ਜਿਹਦਾ ਬੜਾ ਢੱਲਾ ਸੀਗਾ ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਾਂ ਬਹੁਤ ਢੱਲਾ ਸੀਗਾ ਉਸ ਇੰਚਾਰਜ ਦਾ ਰਵਈਆ ਜਿਹੜਾ ਇੱਥੇ ਮੌਕੇ ਤੇ ਹਾਜ਼ਰ ਸੀਗਾ ਮੈਂ ਨਾਮ ਨਹੀਂ ਪਤਾ ਰਾਂ ਮੈਨੂੰ ਉਨ੍ਹਾਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਟਾਲ ਦਿੱਤਾ ਜਾਵੇ ਪਰ ਜਦੋਂ ਸਿੰਘਾਂ ਨੇ ਵਜਨ ਕੀਤਾ ਸੀ ਆਏ ਸਾਰੇ ਸਿੰਘ ਹੁਣ ਆਏ ਆ ਗਰੀ ਤੇਜ ਸਿੰਘ ਹੁਣੀ ਵੀ ਆਏ ਬਾਕੀ ਸਾਡੇ ਜਿਹੜੇ ਸਿੰਘ ਸਾਡੇ ਨਾਲ ਆਏ ਨੇ ਆ ਕੇ ਜਿਹੜੀ ਸਾਰੀ ਗੱਲਬਾਤ ਅਸੀਂ ਪਤਾ ਕੀਤੀ ਆ ਜੋ ਜਾਂਚ ਦਾ ਵਿਸ਼ਾ ਹੈ ਜੇ ਫਿਲਹਾਲ ਜੋ ਬੇਟੀ ਦਾ ਕਹਿਣਾ ਵਾ ਕਿ ਉਹ ਕਿਸੇ ਆਪਣੇ ਇੱਕ ਫਰੈਂਡ ਦੇ ਨਾਲ ਦਰਬਾਰ ਸਾਹਿਬ ਆਈ ਸੀ ਮਤਲਬ ਇੱਥੇ ਅਮਰਸਰ ਆਈ ਸੀ ਉਹ ਦਰਬਾਰ ਸਾਹਿਬ ਕਹਿਣਾ ਪਰ ਉਹ ਅਮਰਸਰ ਆਈ ਸੀ ਸੁਭਾਵਕ ਆ ਹੋਟਲ ਦੇ ਵਿੱਚ ਉਹ ਗਏ ਦੱਖੇ ਖਾਣ ਗਏ ਹੋਣਗੇ ਇਹ ਤਾਂ ਬੜਾ ਸਪੱਸ਼ਟੀ ਗੱਲ ਆ ਵੀ ਕੁੜੀ ਮੁੰਡਾ ਅਟਰ ਚ ਕੀ ਕਰਨ ਜਾਣਗੇ ਪਰ ਉਹਦਾ ਇਹ ਕਹਿਣਾ ਵੀ ਜਿਸ ਮੁੰਡੇ ਨਾਲ ਉਹ ਆਈ ਲਵ ਨਾਮ ਦੇ ਮੁੰਡੇ ਨਾਲ ਉਹਨੇ ਮੇਰੇ ਨਾਲ ਕੋਈ ਰੇਪ ਨਹੀਂ ਕੀਤਾ ਪਰ ਉਹਨੇ ਪੰਜ ਬੰਦੇ ਮੇਰੇ ਰੂਮ ਦੇ ਵਿੱਚ ਵਾਰ ਦਿੱਤੇ ਜਿਨ੍ਹਾਂ ਪੰਜਾਂ ਦੇ ਵਿੱਚੋਂ ਦੋ ਮੁੰਡੇ ਨੂੰ ਉਹ ਜਾਣਦੀ ਹੈ ਜੋ ਕਿ ਉਸੇ ਇਲਾਕੇ ਦੇ ਨੇ ਜਿਸ ਇਲਾਕੇ ਚ ਰਹਿੰਦੀ ਹੁਸ਼ਿਆਰਾ ਸਰਹਾਲੀ ਵਾਲੇ ਬਣੇ ਹੋ ਰਹਿੰਦੀ ਹੈ ਕੁੜੀ ਹੁਸ਼ਿਆਰੇ ਦੀ ਐ ਸਾਹਿਬ ਤੇ ਉਹਨਾਂ ਪੰਜਾਂ ਨੇ ਬਾਰੀ-ਬਾਰੀ ਉਸ ਬੱਚੀ ਨਾਲ ਉਹਦੇ ਮੁਤਾਬਕ ਰੇਪ ਕੀਤਾ ਜਿਨ੍ਹਾਂ ਦੇ ਵਿੱਚ ਦੋ ਮੁੰਡੇ ਹੋ ਸੀ ਤਿੰਨ ਹੋ ਸੀ ਰੇਪ ਕਰਨ ਤੋਂ ਬਾਅਦ ਜਿਹੜਾ ਉਹ ਕੁੜੀ ਨੂੰ ਉੱਥੋਂ ਕੁੜੀ ਉੱਥੋਂ ਨਿਕਲਾਈ ਉਹਦੇ ਕਹਿ ਮਤਾਬਕ ਤੇ ਕੁੜੀ ਦੂ ਬਾਹਰ ਆਈ ਆ ਤੇ ਕੁੜੀ ਨੇ ਬਾਹਰ ਆ ਕੇ ਤੇ ਸਾਡੇ ਸਿੰਘ ਨੂੰ ਮਿਲੇ ਤੇ ਇਹ ਦੱਸਿਆ ਸਾਰੀ ਰਾਤ ਹਟਲ ਚ ਰਹੀ ਹੈ ਜੀ तकरीबन ਕੁੜੀ ਦਾ ਇਹ ਕਹਿਣਾ ਵਾ ਵੀ ਮੈਂ 7 ਵਜੇ ਤੋਂ ਬਾਅਦ ਮੈਨੂੰ ਹੋਟਲ ਚ ਰਹਿ ਗਿਆ ਸੀ ਤੇ तकरीबन 2 ਵਜੇ ਤੱਕ ਮੇਰ ਨਾਲ ਉੱਥੇ ਰੇਪ ਹੁੰਦਾ ਰਿਹਾ ਹੁਣ ਅਸੀਂ ਆਏ ਆ ਜੀ ਇੱਥੇ ਆ ਕੇ ਪ੍ਰਸ਼ਾਸਨ ਦੇ ਦੇ ਅਧਿਕਾਰੀ ਨੇ ਕਪਲਜੀਤ ਉਹਦੇ ਚਾਰਜ ਨੇ ਉਹਨਾਂ ਨਾਲ ਮਿਲੇ ਆ ਕੁੜੀ ਕੋ ਸਾਰੀ ਗੱਲਬਾਤ ਪੁੱਛੀ ਦੀ ਕੁੜੀ ਮਾਤਾ ਵੀ ਆਈ ਆ ਕੁੜੀ ਜਿਹੜੀ ਆ ਕਿਸੇ ਦੇ ਘਰਾਂ 'ਚ ਕੰਮ ਕਰਦੀ ਆ ਘਰਾਂ 'ਚ ਕਿਸੇ ਘਰ ਦੇ ਵਿੱਚ ਰੋਟੀ ਪਾਣੀ ਦੀ ਜੌਬ ਕਰਦੀ ਆ ਗਰੀਬ ਪਰਿਵਾਰ ਦੀ ਕੁੜੀ ਆ ਜੋ ਹੁਣ ਤੱਕ ਸਾਨੂੰ ਲੱਗਿਆ ਵੀ ਜੋ ਕੋਈ ਕਹਿ ਰਿਹਾ ਸੱਚ ਆ ਹਾਂ ਉਹ ਆਪਣੇ ਫਰੈਂਡਾਂ ਨਾਲ ਆਈ ਬਿਲਕੁਲ ਉਹਦੇ ਵੱਲੋਂ ਬਿਆਨ ਆਪਣੇ ਦਿੱਤੇ ਜਾ ਰਹੇ ਨੇ ਕਿ ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਇਹਨਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਵੱਲੋਂ ਬਿਲਕੁਲ ਜੀ ਉਹ ਹੋਟਲ ਸੀਲ ਹੋਣਾ ਚਾਹੀਦਾ ਈਵਨ ਸਾਡੇ ਸਿੰਘ ਜਦੋਂ ਉੱਥੇ ਗਏ ਨੇ ਇਹਨਾਂ ਸਿੰਘਾਂ ਦੇ ਕਹਿਣ ਮੁਤਾਬਕ ਉਹਨਾਂ ਸੀਸੀਟੀਵੀ ਬੰਦ ਨੇ ਲੱਗੇ ਸੀਟੀਵੀ ਲੱਗੇ ਨੇ ਉਹ ਚਾਰੀ ਹੂਗਾ ਪੰਜ ਕੁੜੀਆਂ ਜਿਹੜੀਆਂ ਨੇ ਸਿੰਘਾਂ ਨੂੰ ਵੇਖ ਕੇ ਹੋਟਲ ਚ ਭਾਈਆਂ ਗਈਆਂ ਨੇ ਜਿਹੜੇ ਮੁੰਡੇ ਰਾਤ ਵਾਲੀ ਡਿਊਟੀ ਵਾਲੇ ਸੀ ਉਹ ਹੋਟਲ ਚ ਭਜਾਏ ਗਏ ਨੇ ਕਿਉਂਕਿ ਪ੍ਰਸ਼ਾਸਨ ਦਾ ਰਵਈਆ ਢਿੱਲਾ ਸੀ ਜਦੋਂ ਸਾਡੇ ਸਿੰਘ ਆਏ ਨੇ ਕਿ ਕਿੰਨੇ ਵਜੇ ਆਏ ਹੋ 6:30 ਵਜੇ ਆ ਗਏ 6:30 ਵਜੇ ਜੇ ਉਦੋਂ ਉਸੇ ਵੇਲੇ ਜਾ ਕੇ ਉਹਨਾਂ ਨੂੰ ਚੱਕਦੇ ਤੇ ਮੁੰਡੇ ਫੜ ਹੋ ਜਾਣੇ ਸੀ ਚਲੋ ਹੁਣ ਵੀ ਫੜ ਹੋ ਜਾਣਗੇ ਕਿ ਹੁਣ ਸਾਰਾ ਜਾਂਚ ਦਾ ਵਿਸ਼ਾ ਕੁੜੀ ਦੇ ਮੁਤਾਬਕ ਰੇਪ ਹੋਇਆ ਪਰ ਜੇਕਰ ਕੋਈ ਝੂਠ ਨਿਕਲਦਾ ਤਾਂ ਪੁੱਛਣਿਆ ਪੇ ਦੇਖ ਲੈਣਾ ਕਿ ਜੇ ਇੱਕ ਮਿੰਟ ਵਾਸਤੇ ਮੈਂ ਇਦਾਂ ਵੀ ਗੱਲ ਕਰ ਲੈਣਾ ਵੀ ਜੇ ਕੁੜੀ ਗਲਤ ਹੀ ਹੋਊਗੀ ਮੰਨ ਲਓ ਜਿੱਦਾਂ ਆਪਾਂ ਕਿਨੋਂ ਕਿਨੋਂ ਕਾਲ ਕਰ ਲਖੈ ਦਿੰਨੇ ਆ ਇੱਕ ਮਿੰਟ ਵਾਸਤੇ ਲੱਗਦਾ ਨਹੀਂ ਸਾਨੂੰ ਇਦਾਂ ਦਾ ਕੁਛ ਕੁੜੀ ਦੇ ਮੁਤਾਬਕ ਜਿੱਦਾਂ ਦੀ ਕੁੜੀ ਦੀ ਸ਼ਕਲ ਚੁਰਤਾ ਬੋਲਚਾਲ ਆ ਕੋਲਾ ਪਾਣਿਆ ਬੜੀ ਗਰੀਬ ਜਿਹੀ ਪਰਿਵਾਰ ਦੀ ਲੱਗਦੀ ਆ ਵੀ ਉਹ ਇਦਾਂ ਦਾ ਕੁਛ ਕਰਦੀ ਹੋਊਗੀ ਉਹ ਇੱਕ ਜਾਲ ਚ ਫਸੀ ਆ ਆਪਣੇ ਬੁਆਏਫਰੈਂਡ ਦੇ ਨਾਲ ਦੂਸਰੀ ਬੇਨਤੀ ਸੀ ਕਰੀਏ ਵੀ ਸੱਚਖੰਡ ਸੀਸ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੰਮੇ ਸਮੇਂ ਤੋਂ ਤੁਸੀਂ ਸਾਰੇ ਜਾਣਦੇ ਹੋ ਅਸੀਂ ਇਸ ਗੱਲ ਦੀ ਕਾਰਵਾਈ ਵੀ ਕਰ ਰਹੇ ਆ ਕਿੰਨੇ ਹੋਟਲਾਂ ਨੂੰ ਅਸੀਂ ਲੰਗੀਆਂ ਵੀ ਕੀਤਾ ਜਿੰਨਾ ਵਿੱਚ ਠੰਡਾ ਚੱਲਦਾ ਜਿਹੜੇ ਹੋਟਲਾਂ ਵਾਲੇ ਆਮ ਜਾਂਦੀਆਂ ਸੰਗਤਾਂ ਨੂੰ ਆਵਾਜ਼ਾਂ ਮਾਰ ਕੇ ਬਹੁ ਫੜ ਫੜ ਕੇ ਕਹਿੰਦੇ ਨੇ ਵੀ ਆਜੋ ਹੋਟਲ ਲੈ ਲੋ ਬਹੁਤ ساری ਤਾਂ ਡੈਵਲਪ ਵੀਡੀਓ ਬਣਾਈਆਂ ਗਈਆਂ ਬਾਅਦ ਵਿੱਚ ਜਿੰਦਕ ਨਹੀਂ ਹੋਈ ਹੈ ਜੀ ਵਿਦਨ ਪ੍ਰੂਫ ਵਿਦਨ ਪ੍ਰੂਫ ਅਸੀਂ ਸਾਰਾ ਕੁਝ ਜਾਰੀ ਕੀਤਾ ਸੀ ਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਇਹ ਸਭ ਪ੍ਰਸ਼ਾਸਨ ਦਾ ਰਵਈਆ ਬਹੁਤ ਢਲਾ ਪ੍ਰਸ਼ਾਸਨ ਨੂੰ ਕੀੜੀ ਤੁਰੀਆਂ ਦੀ ਦੇਖਦੀ ਆ ਸਾਡਾ ਸਿੰਘ ਇੱਥੇ ਅੱਜ ਕੋਈ ਆਪਣੇ ਪੰਥ ਦੀ ਗੱਲ ਕਰ ਦੇ ਪੰਥ ਦੇ ਹੱਕਾਂ ਦੀ ਗੱਲ ਕਰ ਦੇ ਕੋਈ ਇਦਾਂ ਦੀ ਗੱਲ ਕਰ ਦੇ ਤੇ ਉਹ ਪ੍ਰਸ਼ਾਸਨ ਸਾਡੇ ਸਿੰਘਾਂ ਦੇ ਕਾਰਵਾਈਆਂ ਉਸੇ ਵਜੇ ਕਰਦਾ ਸਾਨੂੰ ਸਾਡੇ ਪਰਚੇ ਵੀ ਹੋ ਜਾਂਦੇ ਨੇ ਸਾਨੂੰ ਜੇਲਾਜ ਵੀ ਭੇਜਿਆ ਜਾਂਦਾ ਪਰ ਜਿੱਥੇ ਜਦੋਂ ਇਦਾਂ ਦਾ ਗੰਦ ਪੈ ਰਿਆ ਹੋਵੇ ਸ਼ਰਿਆਂ ਮੈਂ ਪੈ ਰਿਆ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ ਇਹ ਬੜੀ ਹਾਸੋਈ ਨਹੀਂ ਗੱਲ ਆ ਇਦਾਂ ਵਾਲੇ ਗੇਟ ਦੇ ਵਿੱਚ ਗਲੜ ਜਿਹੜੇ ਨੇ ਕੀ ਉਹ ਹੁਣ हट ਗਏ ਨੇ ਉਸ ਤਰ੍ਹਾਂ ਦੇ ਵੇਖੋ ਜਿੰਨਾ ਕ ਅਸੀਂ ਉਹਨੇ ਮੇਰੀ ਬੇਨਤੀ ਸਮਝੋ ਜੀ ਅਸੀਂ ਵੀ ਸਾਰੇ ਆਪਣੇ ਕਿਰਤੀਆਂ ਤੇ ਆਪਣੇ ਕਾਰੋਬਾਰ ਵਾਲੇ ਸੇਵਾਵਾਂ ਵਾਲੇ ਆ ਡਾਂਗ ਫੜ ਕੇ ਹਰਲੇ ਖਾ ਨਹੀਂ ਸਕਦੇ ਇਹ ਤਾਂ ਪ੍ਰਸ਼ਾਸਨ ਦਾ ਫਰਜ ਬਣਦਾ ਵੀ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉੱਥੇ ਉਹ ਗੰਦ ਪੈਂਦਾ ਨੂੰ ਰੋਕਿਆ ਜਾਵੇ ਹੋਟਲ ਜੇ ਕਿਸੇ ਨੇ ਲੈਣਾ ਮੰਨ ਲਓ ਮੈਨੂੰ ਹੋਟਲ ਦੀ ਨੀਡ ਆ ਮੈਂ ਜਾਊਂਗਾ ਹੋਟਲ 'ਚ ਰੂਮ ਲੈ ਲਊਂਗਾ ਮੈਨੂੰ ਆਵਾਜ਼ਾਂ ਮਾਰ-ਮਾਰ ਕੇ ਹੋਟਲ 'ਚ ਕਹਿਣਾ ਵੀ ਰੂਮ ਲੈ ਲਓ ਘੰਟੇ ਵਾਸਤੇ ਸੁਭਾਵਕ ਆ ਧੰਦਾ ਚੱਲਦਾ ਉੱਥੇ ਕਿੰਨੀ ਵਾਰੀ ਹੋ ਚੁੱਕਾ ਵੀ ਕੁੜੀਆਂ ਹੋਟਲਾਂ 'ਚ ਪੜੀਆਂ ਗਈਆਂ ਇੱਥੇ ਈਵਨ ਇਥੋਂ ਤੱਕ ਵੀ ਸਾਡੇ ਕੋਲ ਇਨਫੋਰਮੇਸ਼ਨ ਆ ਵੀ ਹੋਟਲਾਂ 'ਚ ਚੱਟਾ ਵੀ ਮਿਲਦਾ ਹੋਟਲਾਂ 'ਚ ਸ਼ਰਾਬ ਵੀ ਮਿਲਦੀ ਆ ਤੇ ਹੋਟਲਾਂ 'ਚ ਕੁੜੀਆਂ ਵੀ ਮਿਲਦੀਆਂ ਨੇ ਹੋਟਲ ਕਿੱਥੇ ਨੇ ਸੱਚਖੰਡ ਸੀਦਰਬਾਦ ਸਾਹਿਬ ਦੇ ਆਲੇ-ਦੁਆਲੇ ਜਿਵੇਂ ਤਮਾਕੂ ਆਪਾਂ ਬੰਦ ਕਰਾਇਆ ਸੀਗਾ ਉਸੇ ਤਰੀਕੇ ਨਾਲ ਇਹ ਹੋਟਲਾਂ ਦਾ ਵੀ ਗੰਦਾ ਅਸੀਂ ਤਾਂ ਜਿੰਨੇ ਜੋਗੀਆਂ ਕਰ ਰਹੇ ਆ ਪਰ ਪ੍ਰਸ਼ਾਸਨ ਜੇਕਰ ਤੋਕੇ ਕਾਰਵਾਈ ਕਰੇ ਤੇ ਗੰਧ ਹੋ ਸਕਦਾ ਦੂਸਰੀ ਜਿਹੜਾ ਜਿਹੜਾ ਮਿਸ਼ਾਵਾ ਉਸ ਬੱਚੀ ਦਾ ਰੇਪ ਦਾ ਆਸ ਕਰਦੇ ਆਂਗੇ ਪ੍ਰਸ਼ਾਸਨ ਜਿਹੜਾ ਉਹ ਜਾਂਚ ਪੜਤਾਲ ਕਰਕੇ ਜੋ ਬੰਦੀ ਕਾਰਵਾਈ ਕਰੂਗਾ ਨਹੀਂ ਪੁਚਾਜਨ ਕਾਰਵਾਈ ਕਰਦਾ ਤੇ ਅਸੀਂ ਇਹ ਠੋਕੇ ਕਹਿੰਦੇ ਆ ਕਿ ਜੇਕਰ ਇਹ ਸੱਚ ਹੋਇਆ ਦੋਸ਼ੀ ਸਾਡੇ ਹੱਥ ਚ ਆ ਗਏ ਤੇ ਬੰਦੀ ਸਜ਼ਾ ਦੇਵਾਂਗੇ ਨਾਲੇ ਓਕੇ ਜੀ ਹਾਂ ਇੱਕ ਮੁੰਡਾ ਲੈ ਕੇ ਆਏ ਨੇ ਜਿਹੜੀ ਰਾਤ ਹੋਟਲ ਦੇ ਵਿੱਚ ਮੌਜੂਦ ਸੀਗਾ ਮੁੰਡਾ ਵਾ ਮੈਂ ਮੈਨ ਜਰਾ ਮੈਂ ਵੀ ਸ਼ਾਇਦ ਉਸ ਟਾਈਮ ਹੋਟਲ ਤੇ ਮੌਜੂਦ ਸੀ ਉਹਦੇ ਮਤਲਬ ਹਜੇ ਉਹ ਸੱਚ ਨਹੀਂ ਬੋਲ ਰਿਹਾ ਕਿ ਉਸੇ ਰੇਪ ਹੋਇਆ ਕਿ ਨਹੀਂ ਹੋਇਆ ਇਹ ਆਪਣੇ ਪ੍ਰਸ਼ਾਸਨ ਦਾ ਕੰਮ ਆ ਕਿ ਉਹਨੂੰ ਬਕਾਵੇ ਠੀਕ ਹੈ ਸਰ ਵੀਰ ਜੀ ਦੇ ਨਾਲ ਆਈ ਸੀ ਉਹਨਾਂ ਨੇ ਕਿ ਦਰਬਾਰ ਸਾਹਿਬ ਮੱਥਾ ਟੇਕਿਆ ਸੀ ਦਰਬਾਰ ਸਾਹਿਬ ਮੱਥਾ ਟੇਕਿਆ ਉਹ ਤੋਂ ਬਾਅਦ ਕਿ ਉਹ ਮੱਥਾ ਟੇਕ ਕੇ ਕਹਿੰਦੀ ਤੁਸੀਂ ਪਾਣੀ ਪੀ ਤੇ ਮੈਂ ਆਉਣਾ ਉਹ ਪਤਾ ਨਹੀਂ ਕਿੱਥੇ ਚਲ ਗਿਆ ਮੈਂ ਪਾਣੀ ਪੀਂਦਾ ਪੀ ਕੇ ਮੈਂ ਫੋਨ ਲਾਇਆ ਫੋਨ ਬੰਦ ਹੁੰਦਾ ਗਿਆ ਸੀ ਫਿਰ ਮੈਂ ਕਿਹਾ ਕਿ ਮੈਂ ਆਪਣੇ ਘਰੇ ਚਲ ਜਾਂਦੀ ਆ ਫਿਰ ਉਹਦੇ ਨਾਲ ਕਿ ਮੁੰਡਾ ਸੀ ਉਹਨੇ ਮੇਰੇ ਬਾਹਰ ਫੜੀ ਤੇ ਫਿਰ ਕਿ ਹੋਟਲ ਚ ਲੈ ਗਏ ਕਿ ਉਹਨੇ ਨਹੀਂ ਕੁਝ ਵੀ ਕੀਤਾ ਤੇ ਜਿਹੜੇ ਬਾਕੀ ਹੁੰਦੇ ਸਾਰਿਆਂ ਨੂੰ ਬੁਲਾ ਕੇ ਫਿਰ ਉਹਨੇ ਰੈਵਤੀ ਕਿੰਨੇ ਵੇ ਦੀ ਕਟਣਾ ਹੈ ਸਾਰੀ ਕਿ 7 ਵਜੇ ਦੀ ਤੇ ਕਿ 2 ਵੇ ਤੱਕ ਉਹਨੇ ਅੰਦਰ ਰੱਖਿਆ ਰੂਮ ਚ ਕਿਸੇ ਤਰ੍ਹਾਂ ਦਾ ਪੈਸੇ ਦਾ ਲੈਸੜਾ ਲੋੜ ਨਹੀਂ ਪਿਆ ਸਿਰ ਨਾਲ ਲੇ ਜਿਹੜੇ ਮੁੰਡੇ ਨਾਲ ਤੁਸੀਂ ਆਏ ਸੀ ਉਹ ਕਿੰਨੇ ਵਜੇ ਤੁਹਾਨੂੰ ਹੋਟਲ ਲੈ ਕੇ ਗਿਆ ਸੀ ਉਹ 7 ਵਜੇ ਲੈ ਕੇ ਗਿਆ ਸੀ ਉਪਰ ਦੁਪਹਿਰੀ ਜਾਂ ਸਵੇਰ ਸ਼ੇਰੀ ਕਰਕੇ ਹਾਂਜੀ ਅੱਛਾ ਕਿੰਨੇ ਵਜੇ ਉਹਨਾਂ ਨੇ ਬਾਹਰ ਕੱਢਿਆ ਮੁੰਡਿਆਂ ਨੂੰ ਮੁਰਕਿ ਉਹਨਾਂ ਨੇ 2 ਵਜੇ ਵਾਰ ਕਰਦੇ ਤਾਂ ਉਹਨਾਂ ਦੀ ਪਛਾਣ ਹੈਗੀ ਸਾਰਿਆਂ ਨੂੰ ਹਾਂਜੀ ਕਿੰਨੇ ਮੁੰਡੇ ਕਿੰਨੇ ਮੁੰਡੇ ਤਿੰਨ ਹੋਟਲ ਦੇ ਸੀ ਤੇ ਦੋਨੇ ਸ਼ਹਿਰੀ ਦੇ ਸੀ ਕੀ ਮੰਗ ਕਰਦੇ ਮੈਂ ਤਾਂ ਉਹਨਾਂ ਸ਼ਹਿਰੀਆਂ ਨਾਲ ਜਾਣਦੇ ਤੁਹਾਨੂੰ ਹਾਂਜੀ ਕਿੱਥੇ ਤੁਹਾਡੇ ਘਰ ਦੇ ਲਾਗੇ ਰਹਿੰਦੇ ਨੇ ਨਹੀਂ ਅਸੀਂ ਸਿਹਾਲੀ ਇੰਨੇ ਉਹ ਗਾੜੀ ਰਹਿੰਦੇ ਜਿਹੜਾ ਤੁਸੀਂ ਆਏ ਸੀ ਉਹਦੇ ਲਿੰਕ ਚ ਕਿੰਨੀ دیر ਤੋਂ ਹੈਗੇ ਸੀ 22 ਕਿ ਉਹ ਮੇਰਾ ਭਰਾ ਸੀ ਭਰਾ ਦੇ ਨਾਲ ਆਏ ਸੀ ਤੇ ਭਰਾ ਨਾਲ ਕੰਚਾਈ ਸੀ ਨਹੀਂ ਕਿਉਂਕਿ ਮੁੰਡੇ ਦੇ ਨਾਲ ਹੋਟਲ ਚ ਆਏ ਸੀ ਤੇ ਕਿਉਂਨੇ ਨੇ ਕੁਝ ਵੀ ਕੀਤਾ ਤੇ ਕੁੰਡੀ ਮੁੰਡਾ ਕੌਣ ਸੀ ਉਹ ਲਵ ਸਭ ਕੀ ਰੱਖ ਲਵ ਦਾਟਾ ਮੇਰਾ ਦੋਸਤ ਹੀ ਦੋਸਤ ਤੇ ਉਹਦੇ ਨਾਲ ਆਈ ਤਾਂ ਉਹ ਕਿ ਮੁੰਡਾ ਚਲ ਗਿਆ ਕੁੰਡੀ ਮਾਰ ਕੇ ਬਾਕੀ ਮੁੰਡਿਆਂ ਨੇ ਅੰਦਰ 깔 ਤੋਂ ਨਹੀਂ ਕੁਝ ਨਹੀਂ ਕੀਤਾ ਨੰਸਿੰਗ ਆਏ ਨੇ ਮਿਲ ਕੋਲ ਪਰੰਮੀ ਕਾਲੀ ਜੀ ਦੇ ਨਾਲ ਉਹਨਾਂ ਦੇ ਬੰਦੇ ਆਇਆ ਤੇ ਇੱਕ ਮਸਲਾ ਸੀਗਾ ਉਹਨਾਂ ਦਾ ਆਜ਼ਾਦ ਹੋਟਲ ਦੇ ਵਿੱਚ ਕੋਈ ਆਪਣੀ ਪਹਿਲੀ ਲੜਕੀ ਦੇ ਨਾਲ ਗਲਤ ਕੰਮ ਹੁੰਦਾ ਤੇ ਉਹਦੇ ਵਾਸਤੇ ਹੁਣੇ ਸਾਡੇ ਕੋਲ ਆਇਆ ਗੱਲ ਸੁਣੀਆਂ ਸਾਰੀ ਮੈਂ ਤੇ ਆਪਣੇ ਅਫੀਸਰ ਸ਼ਿਕਾਇਤ ਦਿੱਤੀ ਗਈ ਹੈ ਇਹਨਾਂ ਦੇ ਕੋਲੋਂ ਕਹਿਆ ਤੋਂ ਉਹਨਾਂ ਲੋਕ ਦਿੱਤੀ ਹੈ ਜੀ ਆਪਣਾ ਉਹਦੇ ਖਿਲਾਫ ਕਾਰਵਾਈ ਕੀਤੀ ਹੈ ਸਾਰੀ ਇਨਵੈਸਟੀਗੇਸ਼ਨ ਕਰਕੇ ਇਹਨੂੰ ਇਨਵੈਸਟੀਗੇਸ਼ਨ ਜਿਹੜੀ ਆ ਉਹ ਮੈਂ ਹੁਣ ਆਪਣੇ ਅਫੀਸਰ ਸਾਹਿਬਾਂ ਦੀ ਨੋਟਿਸ ਲਿਆ ਕੇ ਸਾਰੀ ਕਰਾਂਗਾ ਇਹਦੇ ਬਾਰੇ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਸਾਰੀ ਉਸ ਤੋਂ ਬਾਅਦ ਅਫੀਸਰ ਸਾਹਿਬਾਂ ਨੂੰ ਦੱਸਿਆ ਜਾਊਗਾ ਨਹੀਂ ਅਜੇ ਕੋਈ ਰੈਸ ਨਹੀਂ ਭਾਈ ਸਰ ਹੋਟਲ ਕਿਹੜਾ ਹੈ ਕਿੰਨੇ ਵਜੇ ਆਜ਼ਾਦ ਹੋਟਲ ਹੈ ਕਿੰਨੇ ਵਜੇ ਉਹ ਮੁੰਡਾ ਲੈ ਕੇ ਆਇਆ ਸਾਰੀ ਇਨਵੈਸਟੀਗੇਸ਼ਨ ਕਰਕੇ ਮੈਂ ਲੋੜਾ ਜੇ ਮੈਂ ਆਪਣੇ ਮੈਂ ਆਪਣੇ ਪੁਲਿਸ ਚੌਂਕੀਆਂ ਅਜੇ ਮੈਨੂੰ ਸਾਰੀ ਗੱਲ ਦਾ ਅਜੇ ਕਲੀਅਰਟੀ ਨਹੀਂ ਮੈਂ ਕਰ ਸਕਦਾ ਅਜੇ ਬੈਠਾ ਹਾਂ ਠੀਕ ਕਲੀਡੀ ਅਫੀਸਰ ਸਾਹਿਬਾਨ ਦੀ ਸੀਪੀ ਸਾਹਿਬ ਜੀ ਆਪਣੇ ਅਸਰ ਸਾਹਿਬੀ ਨੋਟਿਸ ਲੈ ਕੇ ਆ ਕੇ ਆ ਗਏ ਕਿਨੇ ਮੁੰਡੇ ਨਾਮਦਰ ਕੀਤੇ ਏ ਅਜੇ ਜੀ ਮੈਂ ਇਹਨਾਂ ਇਨਵੈਸਟੀਗੇਸ਼ਨ ਜੇ ਸ਼ੁਰੂ ਕਰ ਰਹੀ ਹਾਂ ਮੈਂ ਕਹ ਰਹੀ ਹਾਂ ਜਿੰਨੇ ਹੋਣਗੇ ਤੁਹਾਡੇ ਸਾਹਮਣੇ ਇੱਕ ਮਿੰਟ ਜਿਹੜੀ ਕੁੜੀ ਆ ਉਹ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੇ ਜੀ ਅਜੇ ਨਹੀਂ ਕੋਈ ਗੱਲਬਾਤ ਹੋਈ ਮੇਰੀ ਅਜੇ ਬਸ ਉਹਨਾਂ ਨੇ ਦੱਸਿਆ ਕਿ ਮੈਂ ਕਿਸੇ ਨਾਲ ਆਈ ਸੀ ਅੱਛਾ ਕਹਿ ਦਿੱਤੀ ਜਾਂਦੀ ਹੈ ਨਾ ਕਾਰਵਾਈ ਹਾਂ ਮੈਂ ਹਾਂ ਸ਼ਿਕਾਇਤ ਕੀਤੀ ਜਾਏਗੀ ਅਫਸਰ ਸਾਹਿਬਾ ਦੇ ਨੋਟ ਲਿਖੇ ਜਾਣਗੇ ਇਹੇ ਹੋਟਲਾਂ 'ਚ ਗਲਤ ਕੰਮ ਚੱਲਦਾ ਜਿਹੜਾ ਹੋਟਲਾਂ 'ਚ ਕੰਮ ਗਲਤ ਚੱਲਦਾ ਲੱਗਦਾ ਕਾਰਵਾਈ ਕੀਤੀ ਜਾਏਗੀ ਹਾਂ ਬਿਲਕੁਲ ਬਿਲਕੁਲ ਕੀਤੀ ਜਾਏਗੀ ਜੇ ਜੇ ਜੀ ਲੜਕੀ ਆ ਲੜਕੀ ਦੇ ਸਾਰੇ ਬਿਆਨ ਨੋਟ ਕਰਦੇ ਆ ਤੇ ਜਾ ਕੇ ਮੇਰੇ ਅਫੀਸਰ ਸਾਹਿਬਾਂ ਦੇ ਅਫੀਸਰ ਸਾਹਿਬਾਂ ਦੀ ਟੀਮ ਸਾਰੀ ਸਾਡੀ ਜਾਏਗੀ ਹਾਂ ਸਾਰੇ ਚੈੱਕ ਜੀ ਸਾਰੇ ਚੈੱਕ ਬਿਲਕੁਲ ਬਰੀਕੀ ਦੇ ਨਾਲ ਬਰੀਕੀ ਦੇ ਨਾਲ ਜਿਹੜੀ ਆ ਇਨਵੈਸਟੀ ਕੀਤੀ ਜਾਊਗੀ ਛੋੜੀ ਦੀ ਉਮਰ ਜਿਹੜੀ ਉਹ ਵੀ ਚੈੱਕ ਕੀਤੀ ਜਾਊਗੀ